ਤੁਸੀਂ ਸੱਚ ਜਾਣਿਓ ਕਿ ਜਦੋਂ ਇਸ ਫੇਸਬੁੱਕ ਦਾ ਇਜਾਦ ਹੋਇਆ, ਉਹ ਮਾਰਕ ਜ਼ੁਕਰਬਰਗ ਉਹਨਾਂ ਨੇ ਇਹ ਬਣਾਇਆ ਕਨਸੈਪਟ, ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ ਕਿ ਇੰਨੇ ਲੋਕ ਇਹਦੇ ਆਦੀ ਹੋ ਜਾਣਗੇ ਕਿ ਇਹ ਮੇਰੀ ਕੱਢੀ ਹੋਈ ਕਾਢ ਜਿਹੜੀ ਹੈ ਇਹ ਲੋਕਾਂ ਨੂੰ ਲੱਤ ਵਾਂਗ ਨਾ ਲੱਗ ਜਾਏਗੀ।
ਹੂੰ ਹੂੰ
ਉਹਨਾਂ ਨੇ ਇਹ ਕਾਢ ਇਸ ਸੋਚ ਦੇ ਨਾਲ ਕੱਢੀ ਸੀ ਕਿ ਲੋਕ ਇਹਦੇ ਉੱਪਰ ਚੰਗੇ ਚੰਗੇ ਖਿਆਲਾਤ, ਚੰਗੀਆਂ ਚੰਗੀਆਂ ਥਾਵਾਂ ਦੇ ਬਾਰੇ ਜਾਣਕਾਰੀ, ਚੰਗੀਆਂ ਚੰਗੀਆਂ ਚੀਜ਼ਾਂ ਦੇ ਬਾਰੇ ਲੋਕਾਂ ਨੂੰ ਜਾਗਰੂਕਤਾ ਫੈਲਾਉਣਗੇ।
ਹੂੰ ਪਰ ਕੁਝ ਕੀ ਕਰਦੇ ਨੇ, ਉਹਨਾਂ ਨੇ ਆਪ ਤਾਂ ਉਹ ਨੈਗੇਟਿਵ ਹੁੰਦੇ ਨੇ, ਦੂਜੇ ਬੰਦੇ ਨੂੰ ਵੀ ਨੈਗੇਟਿਵ ਕਰ ਦੇਣਾ।
ਜੀ
ਫਿਰ ਕੀ ਹੁੰਦਾ ਆ, ਕਮੈਂਟ ਬਾਕਸ ਦੇ ਵਿੱਚ ਦੂਜਾ ਉਹਦੇ ਕਮੈਂਟ ਪੜ੍ਹ ਕੇ ਉਹਦੇ ਤੇ ਰਿਪਲਾਈ ਕਰਦਾ ਹੈ, ਤੀਜਾ ਫਿਰ ਉਹਦੇ ਤੇ ਰਿਪਲਾਈ ਕਰਦਾ ਹੈ।
ਜੀ
ਫਿਰ ਕੀ ਹੁੰਦਾ, ਭਿੜ ਜਾਂਦੇ ਆ ਆਪਸ ਦੇ ਵਿੱਚ, ਇੱਕ ਦੂਜੇ ਨੂੰ ਗਾਲਾਂ ਦੇਣ ਤੱਕ ਜਾਂਦੇ ਨੇ, ਇੱਕ ਦੂਜੇ ਦਾ ਪਰਸਨਲ ਨੰਬਰ ਮੰਗਦੇ ਨੇ, ਇੱਕ ਦੂਜੇ ਦੀ ਮਾਂ ਭੈਣ ਦੀਆਂ ਗਾਲਾਂ ਵੀ ਕੱਢਦੇ ਨੇ।
ਜੀ। ਸਾਡੀ ਇਹ ਜਿਹੜਾ ਇੱਕ ਮਾਧਿਅਮ ਹੈ ਨਾ ਸੋਸ਼ਲ ਮੀਡੀਆ, ਇੱਥੇ ਸਾਨੂੰ ਊਰਜਾ ਦੇਣ ਵਾਲੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀਗੀਆਂ। ਅਸੀਂ ਇੱਥੇ ਨਕਾਰਾਤਮਕ ਜ਼ਿਆਦਾ ਹੋ ਗਏ ਹਾਂ।
ਜੀ।
ਕੋਈ ਖੁਸ਼ੀ ਲੈ ਰਿਹਾ ਹੈ, ਕੋਈ ਤਸਵੀਰ ਪਾ ਰਿਹਾ, ਕੋਈ ਕਿਸੇ ਨੇ ਕੋਈ ਚੀਜ਼ ਦੀ ਤਸਵੀਰ ਪਾਤੀ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤੁਸੀਂ ਅੱਗੇ ਨਿਕਲ ਜਾਓ।
ਹੂੰ ਹੂੰ ਜੀ ਜੀ।
ਆਹ ਉਂਗਲ ਰੱਬ ਨੇ ਇਸ ਕਰਕੇ ਦਿੱਤੀ ਕਿੱਦਾਂ ਕਰ ਦਿਓ, ਹੈ ਨਾ, ਵੀ ਇਸ ਉਂਗਲ ਦੇ ਨਾਲ ਤੁਸੀਂ ਅਗਲੇ ਵੱਲੋਂ ਕਿਉਂ ਕਰੋ, ਕਿਉਂ ਭੱਦੇ ਇਸ਼ਾਰੇ ਕਰੋ।
ਬਿਲਕੁਲ। ਜੀ
ਜੇਕਰ ਕਿਤੇ ਡਿਸਲਾਈਕ ਦਾ ਬਟਨ ਇਹਦੇ ਉੱਪਰ ਹੁੰਦਾ ਤੇ ਤੁਸੀਂ ਸੱਚ ਜਾਣੋ ਲਾਈਕ ਕਿਸੇ ਦਾ ਨਹੀਂ ਸੀ ਹੋਣਾ।
ਜੀ।
ਉੱਥੇ ਤਾਂ ਮਜਬੂਰੀ ਵਾਸਤੇ ਅਸੀਂ ਲਾਈਕ ਕਰੀ ਜਾਂਦੇ ਸਾਰਿਆਂ ਨੂੰ।
ਹੂੰ
ਇੱਥੇ ਲੋਕ ਨੁਕਸ ਕੱਢਣ ਵਾਲੇ ਜ਼ਿਆਦਾ ਹੋ ਗਏ।
ਹੂੰ
ਨੁਕਸ ਕੱਢੂਗਾ ਕੌਣ? ਜਿਹਦੇ ਵਿੱਚ ਆਪ ਦੇ ਵਿੱਚ 100 ਨੁਕਸ ਹੋਣਗੇ।
ਬਿਲਕੁਲ ਸਹੀ ਕਿਹਾ।
ਮੇਰੇ ਵਰਗਾ ਕਿਸੇ ਦੀ ਕੋਈ ਤਾਰੀਫ ਨਹੀਂ ਨਾ ਕਰ ਸਕਦਾ, ਉੱਥੇ ਬਦਖੋਈਆਂ ਜ਼ਰੂਰ ਕਰ ਜੂ ਚਾਰ।
ਹੂੰ
ਅਸੀਂ ਕੋਈ ਚੰਗੀ ਗੱਲ ਕਰਨ ਦੇ ਲਈ ਜੰਮੇ ਹੀ ਨਹੀਂ ਇਸ ਦੁਨੀਆ ਦੇ ਉੱਪਰ।
ਜੀ।
ਜੇਕਰ ਮੰਨ ਲਓ ਕਿਸੇ ਨੇ ਕੋਈ ਚੰਗਾ ਥਾਟ ਪਾਤਾ, ਉਹਨੂੰ ਵਾਹ ਵਾਹ ਕਹਿ ਦਿਓ, ਉਹਨੂੰ ਚੰਗਾ ਕਹਿ ਦਿਓ। ਜੇਕਰ ਨਹੀਂ ਕਹਿਣਾ ਕੋਈ ਗੱਲ ਨਹੀਂ, ਪਰ ਮੰਦਾ ਤਾਂ ਨਾ ਕਹੋ। ਕਿ ਜਿਹੜਾ ਸਿੱਖਣ ਵਾਲਾ ਆ ਉਹ ਗਧੇ ਕੋਲੋਂ ਵੀ ਸਿੱਖਦਾ।
ਹੂੰ
ਜਿਹਨੇ ਨਹੀਂ ਸਿੱਖਣਾ ਉਹ ਯੂਨੀਵਰਸਿਟੀ ਦੇ ਵਿੱਚ ਵੀ ਬੈਠਾ ਰਵੇ, ਨਖੱਦ ਤਾਂ ਨਖੱਦ ਹੀ ਰਹਿਣਾ। ਮੈਨੂੰ ਸਮਝ ਨਹੀਂ ਆਉਂਦੀ ਕੀ ਆਖਾਂ, ਮੈਨੂੰ ਸਮਝ ਨਹੀਂ ਆਉਂਦੀ ਕੀ ਆਖਾਂ, ਵੀ ਤੈਨੂੰ ਭੈਣ ਆਖਾਂ ਜਾਂ ਧੀ ਆਖਾਂ।
ਹੂੰ
ਕੁਝ ਚੰਗੇ ਵਿਚਾਰ ਉਹਦੇ ਵਾਸਤੇ ਲਿਖ ਦਿਓ। ਜੇਕਰ ਇਹਨਾਂ ਨੇ ਕੁਝ ਵਧੀਆ ਕੀਤਾ ਨਾ, ਅਸੀਂ ਉਹਦੀ ਕੰਡ ਨਹੀਂ ਥਾਪਣੀ, ਅਸੀਂ ਉਹਦੀ ਕੰਡ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਢਾਹ ਕੇ ਅਸਫਲ ਕਰ ਦਿਓ।
ਹੂੰ ਜੀ। ਹੂੰ ਬਿਲਕੁਲ।
ਤੁਹਾਡਾ ਹੱਕ ਕੀ ਬਣਦਾ ਹੈ ਕਿ ਕਿਸੇ ਦੀ ਧੀ ਭੈਣ ਨੂੰ ਤੁਸੀਂ ਕੋਈ ਗੱਲ ਗਲਤ ਕਹਿ ਜਾਵੋ, ਕਿਸੇ ਦੇ ਬੱਚੇ ਨੂੰ ਤੁਸੀਂ ਕੋਈ ਗੱਲ ਗਲਤ ਕਹਿ ਜਾਵੋ?
ਹੂੰ ਜੀ। ਹੂੰ ਹੂੰ
ਉਸ ਮੌਕੇ ਤੇ ਸਾਨੂੰ ਇਹ ਲੋਕਾਂ ਨੂੰ ਸੋਚਣਾ ਚਾਹੀਦਾ। ਸਾਡੇ ਲੋਕ ਇੱਥੇ ਜਿਹੜੇ ਆ ਨਾ, ਇੰਨੇ ਕਿ ਜ਼ਿਆਦਾ ਛਿਦਰੀ ਹੋ ਗਏ ਆ, ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਅਕਾਊਂਟ ਬਣਾਏ ਹੋਏ ਆ ਇਸ ਕਾਰਨ ਦੇ ਲਈ ਕਿ ਇਹਨਾਂ ਨੂੰ ਗਾਲਾਂ ਕੱਢਣੀ ਆਪਾਂ।
ਹੂੰ ਜੀ।
ਉਹ ਗੱਲਾਂ ਕਰ ਰਿਹਾ, ਕਹਿੰਦਾ ਜੇਕਰ ਤੁਸੀਂ ਮੀਟ ਖਾਓਗੇ, ਅੰਡਾ ਖਾਓਗੇ, ਮੱਛੀ ਖਾਓਗੇ, ਇਹ ਤੁਸੀਂ ਉਹਨੂੰ ਕੱਟਦੇ ਆ, ਮਾਰਦੇ ਆ, ਤੁਹਾਨੂੰ ਪਾਪ ਲੱਗੂਗਾ। ਬੜੀਆਂ ਸੋਹਣੀਆਂ ਗੱਲਾਂ ਵੀ ਆ। ਉਹ ਮਾਸੂਮ ਆ ਬੱਚਾ।
ਕਿ ਬੱਚਾ ਸੋਹਣੀਆਂ ਗੱਲਾਂ ਕਰ ਰਿਹਾ, ਸਾਨੂੰ ਪਾਠ ਪੜ੍ਹਾ ਰਿਹਾ। ਤੇ ਕਈ ਬਹੁਤ ਵੱਡੇ ਵੱਡੇ ਵਿਦਵਾਨ ਉਹ ਥੱਲੇ ਕਹਿਣਗੇ, ਉਹ ਪਹਿਲਾਂ ਆਪਣੇ ਪਿਓ ਨੂੰ ਤਾਂ ਪੁੱਛ ਲੈਂਦਾ, ਪਹਿਲਾਂ ਫਲਾਣੇ ਨੂੰ ਤਾਂ ਕਰ ਲੈਂਦਾ। ਯਾਰ ਕੀ ਤੁਸੀਂ ਬਦਤਮੀਜ਼ੀਆਂ ਕਰਦੇ ਹੋ? ਕਿਸੇ ਦੀ ਕੁੜੀ ਨੇ ਚੁੰਨੀ ਲਈ, ਕਿਸੇ ਦੀ ਕੁੜੀ ਨੇ ਚੁੰਨੀ ਲੈ ਲਈ, ਕਿਸੇ ਦੀ ਕੁੜੀ ਨੇ ਪੈਂਟ ਪਾ ਲਈ, ਕਿਸੇ ਦੀ ਕੁੜੀ ਨੇ ਉਹ ਸਲਵਾਰ ਕਮੀਜ਼ ਪਾ ਲਈ, ਕਿਸੇ ਦੀ ਕੁੜੀ ਨੇ ਕੋਈ ਫੈਸ਼ਨ ਕਰ। ਯਾਰ ਅਸੀਂ ਦੇਖਦੇ ਹੀ ਸਿਰਫ ਇਹੋ ਕੁਝ। ਉਹ ਕਹਿੰਦਾ ਚੰਦ ਦੇ ਦਾਗ ਦੀ ਸੋਚਾਂਗੇ, ਪਹਿਲਾਂ ਧਰਤੀ ਦੇ ਚਿੱਬ ਕਢਾ ਲਈਏ।
ਹੂੰ
ਚੰਨ ਦੇ ਦਾਗ ਦੀ ਸੋਚਾਂਗੇ, ਪਹਿਲਾਂ ਧਰਤੀ ਦੇ ਚਿੱਬ ਕਢਾ ਲਈਏ। ਜ਼ੁਲਫਾਂ ਦਾ ਜ਼ਿਕਰ ਵੀ ਛੇੜਾਂਗੇ, ਰੋਜ਼ੀ ਦਾ ਫਿਕਰ ਮੁਕਾ ਲਈਏ।
ਜੀ। ਸਵੇਰ ਦਾ ਠੰਡਾ ਮੌਸਮ ਜਿਵੇਂ ਜੰਨਤ ਦਾ ਅਹਿਸਾਸ, ਅੱਖਾਂ ਦੇ ਵਿੱਚ ਨੀਂਦ ਤੇ ਚਾਅ ਦੀ ਤਲਾਸ਼, ਉੱਠਣ ਦੀ ਮਜਬੂਰੀ ਪਰ ਹੋਰ ਸੌਣ ਦੀ ਆਸ। ਪਰ ਉੱਠ ਗਏ ਹੋ ਤਾਂ ਕੀ ਕਰਨਾ ਹੈ ਖਾਸ ਹੈ ਤਾਂ ਤੁਹਾਡੇ ਉੱਤੇ ਹੈ। ਤੇ ਅਸੀਂ ਵੀ ਸਵੇਰ ਹੁੰਦਿਆਂ ਹੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਮੈਂ ਹਾਂ ਹੀਨਾ ਕਨੋਜੀਆ ਤੇ ਮੇਰਾ ਸਾਥ ਇਸ ਪ੍ਰੋਗਰਾਮ ਦੇ ਵਿੱਚ ਅੱਜ ਦੇਣ ਜਾ ਰਹੇ ਨੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਜੀ। ਬਹੁਤ ਹੀ ਖੂਬਸੂਰਤ ਸਤਰਾਂ ਦੇ ਨਾਲ ਅਸੀਂ ਆਪਣੇ ਦਰਸ਼ਕਾਂ ਦਾ ਸਵਾਗਤ ਕੀਤਾ ਔਰ ਜਿਹੜੇ ਜਿਹੜੇ ਜਾਗ ਪਏ ਆ, ਜਿਹੜੇ ਜਿਹੜੇ ਜਾਗੇ ਆ, ਸਾਡੇ ਲਾਗੇ ਆ, ਉਹਨਾਂ ਸਾਰਿਆਂ ਨੂੰ ਅੱਜ ਦੀ ਇਹ ਸ਼ੁਭ ਸਵੇਰ ਜਿਹੜੀ ਆ ਮੁਬਾਰਕ ਹੋਵੇ।
ਜੀ ਜੀ। ਹੂੰ
ਤੇ ਜਿਹੜੇ ਜਿਹੜੇ ਹੱਲੇ ਸੁੱਤੇ ਪਏ ਆ, ਸੁੱਤਿਆਂ ਦੇ ਕੱਟੇ ਤੇ ਜਾਗਦਿਆਂ ਦੀਆਂ ਕੱਟੀਆਂ, ਇਹ ਲੋਕ ਕਹਿੰਦੇ ਆ ਕਿਸਮਤਾਂ ਦੇ ਨਾਲ ਇਹ ਗੱਲ ਜੁੜੀ ਹੋਈ ਆ ਕਿ ਜਦੋਂ ਅਸੀਂ ਜਾਗਾਂਗੇ, ਸੁਚੇਤ ਹੋ ਜਾਵਾਂਗੇ, ਅਸੀਂ ਅਲਰਟ ਰਵਾਂਗੇ ਹਰ ਇੱਕ ਚੀਜ਼ ਦੇ ਪ੍ਰਤੀ, ਤਾਂ ਸਾਨੂੰ ਚੰਗੀਆਂ ਚੀਜ਼ਾਂ ਹੀ ਮਿਲਦੀਆਂ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂਗੇ।
ਹੂੰ ਹੂੰ ਹੂੰ
ਇਹ ਜਾਗਣਾ ਸਵੇਰੇ ਸਿਰਫ ਮੰਜੇ ਤੋਂ ਨਹੀਂ ਹੁੰਦਾ, ਜਾਗਣਾ ਇੱਥੋਂ ਵੀ ਹੁੰਦਾ ਹੈ।
ਹੂੰ ਹੂੰ ਇੱਥੋਂ ਵੀ ਹੁੰਦਾ, ਪਰ ਅੱਜ ਜੋਗੀ ਜੀ ਲੋਕ ਜਿਹੜੇ ਨੇ ਉਹ ਜ਼ਿਆਦਾ ਹੀ ਜਾਗਰੂਕ ਹੋ ਗਏ ਨੇ, ਜ਼ਿਆਦਾ ਹੀ ਸੁਚੇਤ ਹੋ ਗਏ ਨੇ।
ਜੀ ਜੀ।
ਹੁਣ ਪੁੱਛੋ ਕਿਵੇਂ?
ਕਿਵੇਂ?
ਹੁਣ ਫੇਸਬੁੱਕ ਤੁਸੀਂ ਚਲਾਉਂਦੇ ਆ?
ਹਾਂਜੀ ਹਾਂਜੀ, ਮੈਂ ਚਲਾਉਂਦਾ ਜੀ।
ਮੈਂ ਵੀ ਬੜੀ ਚਲਾਉਂਦੀ ਹਾਂ।
<laughs> ਹਾਂ, ਅੱਜ ਦੀ ਜਿਹੜੀ ਸਾਰੀ ਦੁਨੀਆ ਨਾ, ਤੁਸੀਂ ਸੱਚ ਜਾਣਿਓ ਕਿ ਜਦੋਂ ਇਸ ਫੇਸਬੁੱਕ ਦਾ ਇਜਾਦ ਹੋਇਆ, ਉਹ ਮਾਰਕ ਜ਼ੁਕਰਬਰਗ ਉਹਨਾਂ ਨੇ ਇਹ ਬਣਾਇਆ ਕਨਸੈਪਟ, ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ ਕਿ ਇੰਨੇ ਲੋਕ ਇਹਦੇ ਆਦੀ ਹੋ ਜਾਣਗੇ ਕਿ ਇਹ ਮੇਰੀ ਕੱਢੀ ਹੋਈ ਕਾਢ ਜਿਹੜੀ ਹੈ ਇਹ ਲੋਕਾਂ ਨੂੰ ਲੱਤ ਵਾਂਗ ਲੱਗ ਜਾਏਗੀ।
ਸਕਰੋਲ ਕਰਦੇ ਰਹਿੰਦੇ ਆ, ਅੱਗੇ ਕੁਛ ਨਾ ਕੁਛ ਹੁੰਦਾ ਰਹਿੰਦਾ। ਹੂੰ ਹੂੰ ਹੂੰ
ਉਹਨਾਂ ਨੇ ਇਹ ਕਾਢ ਇਸ ਸੋਚ ਦੇ ਨਾਲ ਕੱਢੀ ਸੀ ਕਿ ਲੋਕ ਇਹਦੇ ਉੱਪਰ ਚੰਗੇ ਚੰਗੇ ਖਿਆਲਾਤ, ਚੰਗੀਆਂ ਚੰਗੀਆਂ ਥਾਵਾਂ ਦੇ ਬਾਰੇ ਜਾਣਕਾਰੀ, ਚੰਗੀਆਂ ਚੰਗੀਆਂ ਚੀਜ਼ਾਂ ਦੇ ਬਾਰੇ ਲੋਕਾਂ ਨੂੰ ਜਾਗਰੂਕਤਾ ਫੈਲਾਉਣਗੇ।
ਹੂੰ
ਇਹ ਇੱਕ ਮਾਧਿਅਮ ਹੋਏਗਾ ਫੇਸਬੁੱਕ ਕਿ ਤੁਹਾਡੇ ਚਿਹਰੇ ਦੇ ਜੋ ਹਾਵ ਭਾਵ ਆ, ਉਹ ਇਹ ਇੱਕ ਐਸੀ ਇੱਕ ਇਲੈਕਟ੍ਰੋਨਿਕ ਕਿਤਾਬ ਆ ਕਿ ਉਹਦੇ ਉੱਪਰੋਂ ਤੁਸੀਂ ਪੜ੍ਹ ਸਕਦੇ ਆ।
ਹੂੰ ਹੂੰ ਬਿਲਕੁਲ ਜੋਗੀ ਜੀ, ਮੈਂ ਗੱਲ ਕਰ ਰਹੀ ਸੀ ਕਿ ਲੋਕ ਬੜੇ ਜਾਗਰੂਕ ਹੋ ਗਏ ਨੇ, ਹਨਾ, ਸੁਚੇਤ ਵੀ ਜ਼ਿਆਦਾ ਹੀ ਹੋ ਗਏ ਨੇ।
ਹੂੰ ਜੀ
ਉਹਨਾਂ ਦਾ ਕੰਮ ਕੀ ਹੈ ਹੁਣ? ਫੇਸਬੁੱਕ ਚਲਾਉਂਦੇ ਆ, ਉਹਨਾਂ ਨੇ ਕੀ ਕਰਨਾ ਆ? ਕੋਈ ਵੀ ਪੋਸਟ ਦੇਖਣੀ, ਕੁਝ ਵੀ ਦੇਖਣਾ, ਉਹਨਾਂ ਨੇ ਆਪਣੀ ਹਿੱਸੇਦਾਰੀ ਜ਼ਰੂਰ ਪਾਉਣੀ ਹੁੰਦੀ ਹੈ।
ਜੀ
ਉਹਨਾਂ ਨੇ ਆਪਣੀ ਹਿੱਸੇਦਾਰੀ ਕਿਸ ਤਰੀਕੇ ਪਾਉਣੀ ਆ? ਹੁਣ ਕੁਝ ਤਾਂ ਚਲੋ ਵਧੀਆ ਕਮੈਂਟ ਕਰਦੇ ਨੇ, ਆਪਣੇ ਵਿਚਾਰ ਸਾਂਝੇ ਕਰਦੇ ਨੇ, ਕੋਈ ਦੋ ਰਾਏ ਨਹੀਂ, ਕੋਈ ਮਾੜੀ ਗੱਲ ਨਹੀਂ ਹੈਗੀ।
ਜੀ ਜੀ ਜੀ
ਪਰ ਕੁਝ ਕੀ ਕਰਦੇ ਨੇ, ਉਹਨਾਂ ਨੇ ਆਪ ਤਾਂ ਉਹ ਨੈਗੇਟਿਵ ਹੁੰਦੇ ਨੇ, ਦੂਜੇ ਬੰਦੇ ਨੂੰ ਵੀ ਨੈਗੇਟਿਵ ਕਰ ਦੇਣਾ।
ਹੂੰ ਜੀ
ਫਿਰ ਕੀ ਹੁੰਦਾ ਆ, ਕਮੈਂਟ ਬਾਕਸ ਦੇ ਵਿੱਚ ਦੂਜਾ ਉਹਦੇ ਕਮੈਂਟ ਪੜ੍ਹ ਕੇ ਉਹਦੇ ਤੇ ਰਿਪਲਾਈ ਕਰਦਾ ਹੈ, ਤੀਜਾ ਫਿਰ ਉਹਦੇ ਤੇ ਰਿਪਲਾਈ ਕਰਦਾ ਹੈ।
ਜੀ
ਫਿਰ ਕੀ ਹੁੰਦਾ, ਭਿੜ ਜਾਂਦੇ ਆ ਆਪਸ ਦੇ ਵਿੱਚ, ਇੱਕ ਦੂਜੇ ਨੂੰ ਗਾਲਾਂ ਦੇਣ ਤੱਕ ਜਾਂਦੇ ਨੇ, ਇੱਕ ਦੂਜੇ ਦਾ ਪਰਸਨਲ ਨੰਬਰ ਮੰਗਦੇ ਨੇ, ਇੱਕ ਦੂਜੇ ਦੀ ਮਾਂ ਭੈਣ ਦੀਆਂ ਗਾਲਾਂ ਵੀ ਕੱਢਦੇ ਨੇ।
ਜੀ। ਬਿਲਕੁਲ ਜੀ, ਇਸ ਗੱਲ ਦੇ ਨਾਲ ਆਪਾਂ ਸਾਰੇ ਸਹਿਮਤ ਹਾਂ, ਸਾਡੇ ਦਰਸ਼ਕ ਵੀ ਸਹਿਮਤ ਹੋਣਗੇ ਜਿਹੜੇ ਇਸ ਵੇਲੇ ਸਾਡਾ ਪ੍ਰੋਗਰਾਮ ਦੇਖ ਰਹੇ ਨੇ।
ਹੂੰ ਹੂੰ
ਫੇਸਬੁੱਕ ਸਾਰੇ ਚਲਾਉਂਦੇ ਆ। ਹੁਣ ਤਾਂ ਸੁੱਖ ਨਾਲ ਪਿੰਡਾਂ ਵਾਲੀਆਂ ਬੀਬੀਆਂ ਜਿਹੜੀਆਂ, ਉਹਨਾਂ ਦੇ ਵੀ ਅਕਾਊਂਟ ਬਣੇ ਹੋਏ ਨੇ।
ਬਿਲਕੁਲ।
ਕੋਈ ਸਮਾਂ ਐਸਾ ਆ ਗਿਆ ਸੀ ਕਿ ਪਿੰਡਾਂ ਦੇ ਵਿੱਚ ਮੱਝਾਂ ਦੇ ਵੀ ਅਕਾਊਂਟ ਬਣਾਏ ਸੀ ਲੋਕਾਂ ਨੇ, ਕੁੱਤਿਆਂ ਦੇ ਬਣਾਏ ਸੀਗੇ ਨਾ।
ਜੀ। ਜੀ ਜੀ ਜੀ।
ਤੇ ਪਰ ਚੱਕਰ ਹੈ ਕਿ ਜਿੱਥੇ ਅਸੀਂ ਕਮੈਂਟ ਕਰਨਾ ਹੈ, ਸਾਡੀ ਇਹ ਜਿਹੜਾ ਇੱਕ ਮਾਧਿਅਮ ਹੈ ਨਾ ਸੋਸ਼ਲ ਮੀਡੀਆ, ਇੱਥੇ ਸਾਨੂੰ ਊਰਜਾ ਦੇਣ ਵਾਲੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀਗੀਆਂ। ਅਸੀਂ ਇੱਥੇ ਨਕਾਰਾਤਮਕ ਜ਼ਿਆਦਾ ਹੋ ਗਏ ਹਾਂ। ਜੇ ਮੰਨ ਲਓ ਕਿਸੇ ਨੇ ਇਹ ਪਾਤਾ ਦੀਵਾਲੀ ਦੇ ਤਿਉਹਾਰ ਦੀਆਂ ਮੁਬਾਰਕਾਂ, ਇੱਕ ਧੜਾ ਐਸਾ ਹੁੰਦਾ ਜਿਹੜਾ ਉੱਠ ਕੇ ਕਹਿੰਦਾ ਦੀਵਾਲੀ ਸਾਡਾ ਤਿਉਹਾਰ ਹੀ ਨਹੀਂ ਗਾ, ਦੀਵਾਲੀ ਦੀਆਂ ਕਾਹਦੀਆਂ ਮੁਬਾਰਕਾਂ, ਅਸੀਂ ਆਹ ਮਨਾਉਂਦੇ ਹਾਂ, ਤੁਸੀਂ ਇੱਦਾਂ ਕਰ।
ਹੂੰ। ਜੀ
ਕਿਸੇ ਨੇ ਹੋਲੀ ਦੀਆਂ ਮੁਬਾਰਕਾਂ, ਉਹ ਸਾਡਾ ਰੰਗਾਂ ਦਾ ਤਿਉਹਾਰ ਹੀ ਨਹੀਂ, ਸਾਡਾ ਤਾਂ ਆਹ ਹੁੰਦਾ। ਜੇ ਕਿਸੇ ਨੇ ਕੋਈ ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਗੱਲ ਕਰਨੀ ਹੈ, ਇੱਕ ਬੰਦਾ ਕੋਈ ਨਾ ਕੋਈ ਐਸਾ ਬੈਠਾ ਹੁੰਦਾ ਜਿਹਨੇ ਉਹਦੀ ਗੱਲ ਟੋਕਣੀ ਹੈ।
ਜੀ।
ਕੋਈ ਖੁਸ਼ੀ ਲੈ ਰਿਹਾ ਹੈ, ਕੋਈ ਤਸਵੀਰ ਪਾ ਰਿਹਾ, ਕੋਈ ਕਿਸੇ ਨੇ ਕੋਈ ਚੀਜ਼ ਦੀ ਤਸਵੀਰ ਪਾਤੀ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤੁਸੀਂ ਅੱਗੇ ਨਿਕਲ ਜਾਓ।
ਹੂੰ ਹੂੰ।
ਆਹ ਉਂਗਲ ਰੱਬ ਨੇ ਇਸ ਕਰਕੇ ਦਿੱਤੀ ਕਿੱਦਾਂ ਕਰਦੇ ਹੈ ਨਾ, ਵੀ ਇਸ ਉਂਗਲ ਦੇ ਨਾਲ ਤੁਸੀਂ ਅਗਲੇ ਵੱਲੋਂ ਕਿਉਂ ਕਰੋ, ਕਿਉਂ ਭੱਦੇ ਇਸ਼ਾਰੇ ਕਰੋ।
ਜੀ ਜੀ। ਬਿਲਕੁਲ। ਜੀ।
ਤੁਸੀਂ ਉਸ 'ਤੇ ਕਮੈਂਟ ਨਾ ਕਰੋ, ਤੁਸੀਂ ਅੱਗੇ ਨਿਕਲ।
ਹੂੰ
ਤੁਸੀਂ ਲਾਈਕ ਕਰਨਾ ਨਹੀਂ ਕਰਨਾ, ਤੁਸੀਂ ਸੱਚ ਜਾਣਿਓ, ਜੇਕਰ ਕਿਤੇ ਡਿਸਲਾਈਕ ਦਾ ਬਟਨ ਇਹਦੇ ਉੱਪਰ ਹੁੰਦਾ ਤੇ ਤੁਸੀਂ ਸੱਚ ਜਾਣਿਓ ਲਾਈਕ ਕਿਸੇ ਦਾ ਨਹੀਂ ਸੀ ਹੋਣਾ।
ਹੂੰ। ਜੀ।
ਉੱਥੇ ਤਾਂ ਮਜਬੂਰੀ ਵਾਸਤੇ ਅਸੀਂ ਲਾਈਕ ਕਰੀ ਜਾਂਦੇ ਸਾਰਿਆਂ ਨੂੰ, ਨਹੀਂ ਤਾਂ ਉੱਥੇ ਇੰਨੇ ਜ਼ਿਆਦਾ ਡਿਸਲਾਈਕ ਹੋਣੇ ਸੀਗੇ ਕਿ ਪੁੱਛੋ ਨਾ।
ਹੂੰ
ਇੱਥੇ ਲੋਕ ਨੁਕਸ ਕੱਢਣ ਵਾਲੇ ਜ਼ਿਆਦਾ ਹੋ ਗਏ।
ਹੂੰ।
ਨੁਕਸ ਕੱਢੂਗਾ ਕੌਣ? ਜਿਹਦੇ ਵਿੱਚ ਆਪ ਦੇ ਵਿੱਚ 100 ਨੁਕਸ ਹੋਣਗੇ।
ਬਿਲਕੁਲ ਸਹੀ ਕਿਹਾ।
ਮੇਰੇ ਵਰਗਾ ਕਿਸੇ ਦੀ ਕੋਈ ਤਾਰੀਫ ਨਹੀਂ ਨਾ ਕਰ ਸਕਦਾ, ਉੱਥੇ ਬਦਖੋਈਆਂ ਜ਼ਰੂਰ ਕਰ ਜੂ ਚਾਰ।
ਖੁਸ਼ੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਤੇ ਖੁਸ਼ੀਆਂ ਵੀ ਬਰਬਾਦ ਕਰ ਦੇਣੀਆਂ।
ਹਾਂ, ਸਾਨੂੰ ਇਹ ਇੱਕ ਬਹੁਤ ਚੰਗਾ ਬਣਿਆ ਹੋਇਆ ਇੱਕ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਹੈਗੇ ਸਾਡੇ, ਚਾਹੇ ਟਵਿੱਟਰ ਹੋਵੇ, ਇੰਸਟਾਗ੍ਰਾਮ ਹੋਵੇ, ਫੇਸਬੁੱਕ ਹੋਵੇ ਜਾਂ ਹੋਰ, ਇੱਕ ਮਾਧਿਅਮ ਹੈ ਕਿ ਤੁਸੀਂ ਆਪਣੇ ਦਿਲ ਦੀ ਗੱਲ ਲੋਕਾਂ ਤੱਕ ਪਹੁੰਚਾਉਣੀ ਆ।
ਹੂੰ ਹੂੰ
ਸਾਰੇ ਬੰਦੇ ਟੀਵੀ 'ਤੇ ਨਹੀਂ ਆ ਸਕਦੇ, ਹਰ ਇੱਕ ਬੰਦਾ ਅਖਬਾਰ ਦੇ ਵਿੱਚ ਨਹੀਂ ਛਪ ਸਕਦਾ।
ਹੂੰ
ਇੱਕ ਤੁਹਾਡੇ ਕੋਲ ਮਾਧਿਅਮ ਸੀ, ਪਰ ਇਸ ਮਾਧਿਅਮ ਨੂੰ ਇੰਨਾ ਕੁ ਜ਼ਿਆਦਾ ਮਿਆਰ ਗਿਰਾ ਦਿੱਤਾ ਗਿਆ ਕਿ ਅਸੀਂ ਉੱਥੇ, ਜਿਵੇਂ ਤੁਸੀਂ ਕਿਹਾ ਕਿ ਇੱਕ ਦੂਸਰੇ ਦੀ ਮਾਂ ਭੈਣ ਨੌਲਦੇ ਹਾਂ,
ਹੂੰ ਹੂੰ।
ਅਸੀਂ ਕੋਈ ਚੰਗੀ ਗੱਲ ਕਰਨ ਦੇ ਲਈ ਜੰਮੇ ਹੀ ਨਹੀਂ ਇਸ ਦੁਨੀਆ ਦੇ ਉੱਪਰ।
ਜੀ।
ਜੇਕਰ ਮੰਨ ਲਓ ਕਿਸੇ ਨੇ ਕੋਈ ਚੰਗਾ ਥਾਟ ਪਾਤਾ, ਉਹਨੂੰ ਵਾਹ ਵਾਹ ਕਹਿ ਦਿਓ, ਉਹਨੂੰ ਚੰਗਾ ਕਹਿ ਦਿਓ। ਜੇਕਰ ਨਹੀਂ ਕਹਿਣਾ ਕੋਈ ਗੱਲ ਨਹੀਂ, ਪਰ ਮੰਦਾ ਤਾਂ ਨਾ ਕਹੋ।
ਮੰਦਾ ਤਾਂ ਨਾ ਕਹੋ, ਬਿਲਕੁਲ।
ਤੁਸੀਂ ਹਰ ਇੱਕ ਗੱਲ ਦੇ ਗਿਆਤਾ ਨਹੀਂ ਹੋ ਸਕਦੇ।
ਹੂੰ
ਹੁਣ ਜੇ ਮੈਂ ਕਹਾਂ ਕਿ ਮੈਨੂੰ ਸਾਰੀਆਂ ਹੀ ਗੱਲਾਂ ਦਾ ਇਲਮ ਆ, ਕਿਤੇ ਮੈਂ ਐਡਾ ਹੀ ਵਿਦਵਾਨ ਜੰਮ ਪਿਆ, ਕੋਈ ਮੈਂ ਫਿਲਾਸਫਰ ਹਾਂ ਵੀ ਜਾਂ ਕੋਈ ਮੈਂ PhD ਕੀਤੀ ਕਿ ਸਾਰਾ ਕੁਝ ਹੀ ਮੈਨੂੰ ਪਤਾ।
ਹੂੰ। ਜੀ।
ਜੇਕਰ ਮੈਨੂੰ ਕੁਛ ਮਾੜਾ ਮੋਟਾ ਵੀ ਸੂਈ ਦੇ ਨੱਕਾ ਮਾਤਰ ਵੀ ਮੈਨੂੰ ਕੁਛ ਪਤਾ ਆ, ਤਾਂ ਜੇਕਰ ਉਹ ਪਤਾ ਤੇ ਕਿਸੇ ਨੂੰ ਨਹੀਂ ਪਤਾ, ਉਹਦੀ ਜਾਣਕਾਰੀ ਲੈ ਲਓ।
ਹੂੰ।
ਤੁਸੀਂ ਭਾਵੇਂ ਕਿਸੇ ਨਾਲ ਬੋਲਦੇ ਆ ਜਾਂ ਨਹੀਂ। ਮੈਨੂੰ ਇੱਕ ਬੜੀ ਪੰਡਿਤ ਜਵਾਹਰ ਲਾਲ ਨਹਿਰੂ ਹੁਣਾਂ ਦਾ ਇੱਕ ਕਥਨ ਆ, ਉਹ ਬੜਾ ਅੱਛਾ, ਉਹਨਾਂ ਨੇ ਕਹਿੰਦੇ ਕਿ ਜਿਹੜਾ ਸਿੱਖਣ ਵਾਲਾ ਆ ਉਹ ਗਧੇ ਕੋਲੋਂ ਵੀ ਸਿੱਖਦਾ।
ਹੂੰ।
ਜਿਹਨੇ ਨਹੀਂ ਸਿੱਖਣਾ ਉਹ ਯੂਨੀਵਰਸਿਟੀ ਦੇ ਵਿੱਚ ਵੀ ਬੈਠਾ ਰਵੇ, ਨਖੱਦ ਦਾ ਨਖੱਦ ਹੀ ਰਹਿਣਾ।
ਜੀ, ਬਿਲਕੁਲ ਸਹੀ ਕਿਹਾ।
ਹੁਣ ਸਾਨੂੰ ਇੱਥੇ ਇਹ ਆ ਵੀ ਫੇਸਬੁੱਕ ਤੋਂ ਵੀ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਮੈਂ ਬਹੁਤ ਸਾਰੀਆਂ ਕਹਾਣੀਆਂ ਪੜ੍ਹਦਾ ਉੱਥੇ, ਬਹੁਤ ਸਾਰੇ ਰਾਈਟਰ ਕਿ ਜਿਨ੍ਹਾਂ ਦੀਆਂ ਮੈਂ ਕਦੇ ਕਿਤਾਬਾਂ ਨਹੀਂ ਪੜ੍ਹੀਆਂ, ਪਰ ਮੈਂ ਉੱਥੇ ਕਹਾਣੀਆਂ ਪੜ੍ਹਦਾ।
ਹੂੰ।
ਇੱਕ ਬਹੁਤ ਹੀ ਖੂਬਸੂਰਤ ਇੱਕ ਕਹਾਣੀਆਂ ਪੜ੍ਹੀਆਂ ਮੈਂ, ਕੋਈ ਕੁੜੀ ਜੇਸੀ ਕਰਕੇ ਆ, ਕੋਈ ਜੇਸੀ ਬਰਾੜ ਕਰਕੇ, ਉਹਦੀਆਂ ਕਹਾਣੀਆਂ ਪੜ੍ਹੀਆਂ ਮੈਂ। ਕਿਆ ਕਮਾਲ ਦੀ ਉਹ ਕੁੜੀ ਲਿਖਦੀ ਆ। ਮੇਰੀ ਮਾਸੀ ਦੀ ਧੀ ਨਹੀਂ, ਨਾ ਮੇਰੀ ਭੂਆ ਦੀ ਧੀ ਹੈ, ਠੀਕ ਹੈ, ਨਾ ਮੇਰੇ ਚਾਚੇ ਦੀ ਧੀ ਹੈ, ਪਰ ਇੰਜ ਲੱਗਦਾ ਮੈਨੂੰ ਉਹਦੀਆਂ ਕਹਾਣੀਆਂ ਪੜ੍ਹ ਕੇ ਇਹਦੀ ਮੇਰੇ ਨਾਲ ਕੋਈ ਰਿਸ਼ਤੇਦਾਰੀ ਆ।
ਹੂੰ। ਹੂੰ।
ਮੈਨੂੰ ਸਮਝ ਨਹੀਂ ਆਉਂਦੀ ਕੀ ਆਖਾਂ, ਮੈਨੂੰ ਸਮਝ ਨਹੀਂ ਆਉਂਦੀ ਕੀ ਆਖਾਂ ਵੀ ਤੈਨੂੰ ਭੈਣ ਆਖਾਂ ਜਾਂ ਧੀ ਆਖਾਂ।
ਹੂੰ।
ਕੁਝ ਚੰਗੇ ਵਿਚਾਰ ਉਹਦੇ ਵਾਸਤੇ ਲਿਖ ਦਿਓ।
ਜੀ।
ਜੇਕਰ ਉਹਨੇ ਚੰਗਾ ਕੰਮ ਕੀਤਾ, ਕੁਝ ਚੰਗਾ ਲਿਖ ਦਿਓ।
ਹੂੰ।
ਤੇ ਜੇਕਰ ਉਹਦੇ ਕੋਲੋਂ ਕੋਈ ਗਲਤੀ ਦੇ ਨਾਲ, ਭੁਲੇਖੇ ਦੇ ਨਾਲ ਕੋਈ ਆਪ ਦੀ ਉਮਰ ਤੋਂ ਵੱਡੀ ਗੱਲ ਕਰ ਹੋ ਗਈ, ਤੇ ਤੁਸੀਂ ਉਹਨੂੰ ਨੀਵਾਂ ਦਿਖਾਉਣਾ ਜ਼ਰੂਰੀ ਹੈ ਤੁਹਾਡਾ।
ਹੂੰ।
ਉਹ ਜੇਕਰ ਬੱਚਾ ਕੋਈ ਵੀ ਹੈ ਚੰਗੀਆਂ ਚੀਜ਼ਾਂ ਲਿਖਦਾ, ਉਹਦੀ ਤਾਰੀਫ ਕਰਦੇ।
ਹੂੰ।
ਇੱਥੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਹੈ ਨਾ ਜੀ, ਸਾਡਾ ਸਮਾਜ ਦਾ ਪਤਾ ਕੀ ਬਣ ਗਿਆ, ਅਸੀਂ ਕਿਸੇ ਦੀ ਕੰਡ ਨਹੀਂ ਥਾਪੜਦੇ।
ਹੂੰ।
ਜੇਕਰ ਇਹਨਾਂ ਨੇ ਕੁਝ ਵਧੀਆ ਕੀਤਾ ਨਾ, ਅਸੀਂ ਉਹਦੀ ਕੰਡ ਨਹੀਂ ਥਾਪੜਨੀ, ਅਸੀਂ ਉਹਦੀ ਕੰਡ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਢਾਹ ਕੇ ਅਸਫਲ ਕਰ ਦਿਓ।
ਹੂੰ। ਜੀ। ਹੂੰ।
ਅਸੀਂ ਇਸ ਮਨਸ਼ਾ ਦੇ ਨਾਲ ਕੰਮ ਕਰਦੇ। ਜੇਕਰ ਤੁਸੀਂ ਕੋਈ ਚੰਗਾ ਕੰਮ ਕਰ ਰਹੇ ਹੋ, ਫਿਰ ਤੁਹਾਡੀ ਚੰਗਿਆਈ ਦਾ ਸਮਾਜ ਨੂੰ ਫਾਇਦਾ ਹੈ।
ਹੂੰ।
ਜੇਕਰ ਤੁਸੀਂ ਮਾੜਾ ਕੰਮ ਕਰ ਰਹੇ ਹੋ ਤੇ ਉਹਦੇ ਵਾਸਤੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਸੁਚੇਤ ਕਰਦੇ ਹੋ।
ਹੂੰ।
ਪਰ ਸ਼ਰੇਆਮ ਇੱਕ ਹੋਰ ਚੰਗੀ ਗੱਲ ਆ, ਮੈਂ ਕਿਸੇ ਦੀ ਪੜ੍ਹੀ ਸੀ, ਕਹਿੰਦੇ ਕਿਸੇ ਦੀ ਤਾਰੀਫ ਕਰਨੀ ਹੋਵੇ, ਕਿਸੇ ਦੀ ਤਾਰੀਫ ਕਰਨੀ ਹੋਵੇ, ਉਹਦੀ ਪਿੱਠ ਪਿੱਛੇ ਕਰ ਦਿਆ ਕਰੋ ਵੀ ਭਾਈ ਉਹ ਬੰਦਾ ਬਹੁਤ ਚੰਗਾ, ਬਹੁਤ ਅੱਛਾ ਬੰਦਾ, ਠੀਕ ਹੈ।
ਹੂੰ।
ਤੇ ਜਦੋਂ ਕਿਸੇ ਦੀ ਬੁਰਾਈ ਕਰਨੀ ਹੋਵੇ, ਉਹਦੇ ਕੰਨ 'ਚ ਜਾ ਕੇ ਕਰ ਦਿਓ,
ਜੀ, ਬਿਲਕੁਲ ਸਹੀ ਕਿਹਾ।
ਉਹਦੇ ਕੰਨ 'ਚ ਕਰੋ ਜਾ ਕੇ।
ਹੂੰ।
ਸੋਸ਼ਲ ਮੀਡੀਆ ਤੇ ਤੁਸੀਂ ਕਿਸੇ ਦੀ ਬੁਰਾਈ ਕਰੋ, ਇਹ ਚੰਗੀਆਂ ਗੱਲਾਂ ਨਹੀਂ।
ਨਹੀਂ।
ਇੱਥੇ ਬਹੁਤ ਸਾਰੇ ਵੱਡੇ ਵੱਡੇ ਵਿਦਵਾਨ ਜਿਹੜੇ ਆਪਸ ਵਿੱਚ ਸਿੰਗ ਫਸਾਈ ਦੇਖੇ ਆ, ਅਸੀਂ ਨਿੱਤ ਦੇਖਦੇ ਕੁੱਤ ਕਲੇਸ਼।
ਹੂੰ। ਹੂੰ, ਪਿੱਛੇ ਜਿਹੇ ਉਹ ਪੀਪੀ ਸੁਖਵਿੰਦਰ ਹੋਣਾ ਦਾ ਵੀ ਪਿਆ ਸੀਗਾ ਨਾ ਪੰਗਾ, ਫਿਰ ਉਹਨਾਂ ਨੇ ਮਾਮਲਾ ਵੀ ਦਰਜ ਕਰਵਾਇਆ।
ਦੇਖੋ, ਉਹ ਕਰਵਾਉਣਾ ਚਾਹੀਦਾ ਵੀ ਸੀਗਾ।
ਜੀ, ਬਿਲਕੁਲ।
ਤੁਹਾਡਾ ਹੱਕ ਕੀ ਬਣਦਾ ਹੈ ਕਿ ਕਿਸੇ ਦੀ ਧੀ ਭੈਣ ਨੂੰ ਤੁਸੀਂ ਕੋਈ ਗੱਲ ਗਲਤ ਕਹਿ ਜਾਵੋ, ਕਿਸੇ ਦੇ ਬੱਚੇ ਨੂੰ ਤੁਸੀਂ ਕੋਈ ਗੱਲ ਗਲਤ ਕਹਿ ਜਾਵੋ?
ਹੂੰ। ਜੀ। ਹੂੰ, ਹੂੰ।
ਉਸ ਮੌਕੇ ਤੇ ਸਾਨੂੰ ਇਹ ਲੋਕਾਂ ਨੂੰ ਸੋਚਣਾ ਚਾਹੀਦਾ। ਤੇ ਜਿਹੜੇ ਬੰਦੇ ਗਲਤ ਕਰਦੇ ਨੇ, ਉਹਨਾਂ ਦਾ ਆਪਣਾ ਕੋਈ ਜ਼ਮੀਰ ਨਹੀਂ ਕਿ ਅਸੀਂ ਘਰਾਂ ਪਰਿਵਾਰਾਂ ਵਾਲੇ ਹੈ ਨਹੀਂਗੇ।
ਜੀ।
ਮੈਂ ਕਹਿੰਦਾ ਕਿ ਹਿਨਾ ਜੀ, ਤੁਸੀਂ ਮੈਨੂੰ ਨਹੀਂ ਪਸੰਦ ਕਰਦੇ, ਨਾ ਕਰੋ।
ਹੂੰ।
ਤੁਸੀਂ ਆਪਣੇ ਘਰ ਰਾਜ਼ੀ ਆ, ਮੈਂ ਆਪਣੇ ਘਰ ਰਾਜ਼ੀ। ਨਾ ਤੁਸੀਂ ਮੈਨੂੰ ਮਾੜਾ ਕਹੋ, ਨਾ ਮੈਂ ਤੁਹਾਨੂੰ ਮਾੜਾ ਕਹਾਂ। ਅਸੀਂ ਪੁਰਾਣੇ ਸਮੇਂ ਦੇ ਵਿੱਚ ਲੋਕ ਜਿਹੜੇ ਨਾ ਉਹ ਕੋਈ ਆਪਸ ਦੇ ਵਿੱਚ ਸ਼ਰੀਕੇ ਭਾਈਚਾਰੇ ਦੇ ਵਿੱਚ ਹੁੰਦੇ ਸੀ, ਚਾਚੇ ਤਾਇਆਂ ਦੇ, ਉਹ ਮਨੋਮਨੀ ਦੂਰ ਹੋ ਜਾਂਦੇ ਹੁੰਦੇ ਸੀਗੇ।
ਹੂੰ।
ਮਨੋਮਨੀ ਕਹਿਣ ਦਾ ਮਤਲਬ ਕਿ ਬੋਲਣਾ ਨਹੀਂ, ਨੀਵੀਂ ਪਾ ਕੇ ਇੱਕ ਦੇ ਦੂਸਰੇ ਦੇ ਕੋਲ ਦੀ ਲੰਘ ਜਾਣਾ। ਉਹ ਚੰਗਾ ਵੇਲਾ ਸੀ।
ਜੀ।
ਮਨੋਮਨੀ ਦੂਰ ਹੋ ਜਾਓ ਯਾਰ, ਤੁਸੀਂ ਇੱਟ ਸੋਟਾ ਡਾਂਗ ਵੱਟਾ ਜ਼ਰੂਰ ਕਰਨਾ।
ਹੂੰ।
ਸਾਡੇ ਲੋਕ ਇੱਥੇ ਜਿਹੜੇ ਆ ਨਾ, ਇੰਨੇ ਕਿ ਜ਼ਿਆਦਾ ਛਿਦਰੀ ਹੋ ਗਏ ਆ, ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਅਕਾਊਂਟ ਬਣਾਏ ਹੋਏ ਆ ਇਸ ਕਾਰਨ ਦੇ ਲਈ ਕਿ ਇਹਨਾਂ ਨੂੰ ਗਾਲਾਂ ਕੱਢਣੀ ਆਪਾਂ।
ਹੂੰ। ਜੀ।
ਹੱਦ ਹੀ ਲਾਤੀ ਹੈ।
ਹੂੰ।
ਜੇਕਰ ਤੁਹਾਨੂੰ ਕੋਈ ਚੰਗਾ, ਪਰ ਇੱਕ ਗੱਲ ਹੋਰ ਵੀ ਤੁਹਾਨੂੰ ਮੈਂ ਦੱਸ ਦਵਾਂ, ਜੇਕਰ ਫੇਸਬੁੱਕ ਦੇ ਉੱਪਰ ਪੈਸੇ ਲੱਗਣ ਲੱਗ ਪੈਣ, ਸਾਲ ਦੇ ਮੰਨ ਲਓ ਕਿਤੇ 1200 ਰੁਪਈਆ ਵੀ ਲੱਗਣਾ ਸ਼ੁਰੂ ਹੋ ਜਾਵੇ, 100 ਰੁਪਈਆ ਮਹੀਨੇ ਦਾ ਵੀ ਹੋ ਜਾਵੇ, ਬਹੁਤ ਦਿਨ ਦੌੜ ਜਾਣਾ ਉੱਥੋਂ।
ਦੌੜ ਜਾਣਾ, ਬਿਲਕੁਲ, ਕਿਸੇ ਨੇ ਨਹੀਂ ਚਲਾਉਣੀ।
ਸੋ ਸਾਨੂੰ ਇਹ ਚਾਹੀਦਾ ਕਿ ਜੇਕਰ ਤੁਹਾਨੂੰ ਕੋਈ ਮੁਫਤ ਦੇ ਵਿੱਚ ਚੀਜ਼ ਮਿਲੀ ਹੈ ਨਾ, ਤੇ ਉਹਦਾ ਚੰਗਾ ਇਸਤੇਮਾਲ ਕਰ ਲਓ।
ਹੂੰ। ਜੀ।
ਭਾਵੇਂ ਕਿ ਅਸੀਂ ਨੈੱਟ ਪੈਕ ਪਵਾ ਕੇ ਉਹਨੂੰ ਚਲਾਉਂਦੇ ਹਾਂ, ਪਰ ਹਰ ਇੱਕ ਚੀਜ਼, ਕਹਿੰਦਾ ਹਲਾਹਲ ਹੀ ਅੰਮ੍ਰਿਤ ਹੈ ਨਾਦਾਂ, ਜੇ ਬਾਤ ਅਲੱਗ ਹੈ ਪੀਣੇ ਕੇ ਅੰਦਾਜ਼ ਹੈ ਅਲੱਗ। ਹਲਾਹਲ ਕਹਿੰਦੇ ਜ਼ਹਿਰ ਨੂੰ, ਹਲਾਹਲ ਵੀ ਅੰਮ੍ਰਿਤ ਬਣ ਸਕਦਾ।
ਹੂੰ। ਹੂੰ।
ਕਦੋਂ ਬਣ ਸਕਦਾ? ਜਦੋਂ ਸੱਪ ਨੇ ਡੰਗਿਆ ਹੋਵੇ, ਚਾਰਾ ਕੋਈ ਚੱਲੇ ਨਾ, ਫਿਰ ਜ਼ਹਿਰ ਦਾ ਟੀਕਾ ਲਾ ਕੇ ਉਹਦਾ ਇਲਾਜ ਕਰਦੇ ਆ, ਠੀਕ ਹੈ ਨਾ, ਉਹ ਜ਼ਹਿਰ ਅੰਮ੍ਰਿਤ ਬਣ ਗਿਆ।
ਜੀ। ਜੀ।
ਤੇ ਸਾਡੇ ਇੱਥੇ ਲੋਕ ਜਿਹੜੇ ਹੈਗੇ ਆ, ਇੱਕ ਦੂਸਰੇ ਨੂੰ ਭੰਡੀ ਜਾਂਦੇ, ਬਖਸ਼ਦੇ ਯਾਰ ਕਿਹੜੇ ਆਪਾਂ ਕੰਮਾਂ ਦੇ ਵਿੱਚ ਲੱਗ ਗਏ, ਕੋਈ ਸਾਰਥਕ ਗੱਲਾਂ ਕਰ ਲਈਏ।
ਜੀ, ਬਿਲਕੁਲ ਜੋਗੀ ਜੀ, ਇੱਥੇ ਆਹੀ ਤਾਂ ਗੱਲ ਆ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਦੌੜ ਦੇ ਵਿੱਚ ਅਸੀਂ ਲੱਗੇ ਹੋਏ ਹਾਂ।
ਜੀ
ਇਸੇ ਦੌੜ ਦੇ ਵਿੱਚ ਅਸੀਂ ਫੇਸਬੁੱਕ ਤੇ ਇੱਕ ਦੂਸਰੇ ਨੂੰ ਗਾਲਾਂ ਕੱਢਦੇ ਹਾਂ, ਕਮੈਂਟਬਾਜ਼ੀ ਕਰਦੇ ਹਾਂ, ਹਨਾ। ਤੁਹਾਡੇ ਕੀ ਵਿਚਾਰ ਨੇ ਉਹਦੇ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ।
ਜੀ
ਸਾਰਿਆਂ ਦੇ ਆਪਣੇ ਆਪੋ ਆਪਣੇ, ਹਨਾ, ਵੱਖੋ ਵੱਖਰੇ ਵਿਚਾਰ ਹੁੰਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਜੀ ਜੀ
ਪਰ ਤੁਸੀਂ ਆਪਣੇ ਵਿਚਾਰ ਆਪਣੇ ਤੱਕ ਹੀ ਰੱਖ ਲਓ, ਜੇਕਰ ਮਾੜੇ ਨੇ, ਜੇਕਰ ਚੰਗੇ ਨੇ ਤਾਂ ਸਾਂਝੇ ਕਰ ਦਿਓ।
ਜੀ ਜੀ। ਦੇਖੋ, ਮੈਂ ਤੁਹਾਨੂੰ ਦੱਸਾਂ ਕਿ ਮੈਂ ਜਦੋਂ ਫੇਸਬੁੱਕ ਦੇਖਦਾ, ਮੈਂ ਉਹਦੇ ਵਿੱਚ ਇਹ ਦੇਖਦਾ ਕਿ ਕੋਈ ਵੀ ਆ, ਚਾਹੇ ਕੋਈ ਛੋਟਾ ਜਿਹਾ ਬੱਚਾ ਆ, ਇੱਕ ਛੋਟੇ ਬੱਚੇ ਨੇ ਆਪਣੀ ਉਮਰ ਦੇ ਹਿਸਾਬ ਦੇ ਨਾਲ, ਆਪਣੀ ਮੱਤ ਦੇ ਹਿਸਾਬ ਦੇ ਨਾਲ ਆਪਣੀ ਗੱਲ ਕਰਨੀ ਹੈ। ਕਈ ਵਾਰ ਉਹ ਬੱਚਾ ਵੱਡਾ ਗੱਲ ਕਰ ਜਾਂਦਾ। ਇੱਕ ਬੱਚੇ ਦੀ ਮੈਂ ਵੀਡੀਓ ਦੇਖ ਰਿਹਾ ਸੀਗਾ, ਉਹ ਕਹਿ ਰਿਹਾ, ਛੋਟੀ ਜਿਹੀ ਉਮਰ ਦਾ ਬੱਚਾ ਹੈ, ਹਾਲੇ ਉਹ ਬਹੁਤ ਹੀ ਮਾਸੂਮ ਜਿਹਾ ਬੱਚਾ, ਉਹ ਗੱਲਾਂ ਕਰ ਰਿਹਾ, ਕਹਿੰਦਾ ਜੇਕਰ ਤੁਸੀਂ ਮੀਟ ਖਾਓਗੇ, ਅੰਡਾ ਖਾਓਗੇ, ਮੱਛੀ ਖਾਓਗੇ, ਇਹ ਤੁਸੀਂ ਉਹਨੂੰ ਕੱਟਦੇ ਆ, ਮਾਰਦੇ ਆ, ਤੁਹਾਨੂੰ ਪਾਪ ਲੱਗੂਗਾ। ਬੜੀਆਂ ਸੋਹਣੀਆਂ ਗੱਲਾਂ ਦੀਆਂ। ਉਹ ਮਾਸੂਮ ਆ ਬੱਚਾ, ਉਹਨੂੰ ਉੱਦਾਂ ਦੀਆਂ ਗੱਲਾਂ ਹਾਲੇ ਸ਼ਾਬਾਸ਼ ਆ ਕਿ ਬੱਚਾ ਸੋਹਣੀਆਂ ਗੱਲਾਂ ਕਰ ਰਿਹਾ, ਸਾਨੂੰ ਪਾਠ ਪੜ੍ਹਾ ਰਿਹਾ।
ਹੂੰ।
ਤੇ ਕਈ ਬਹੁਤ ਵੱਡੇ ਵੱਡੇ ਵਿਦਵਾਨ ਉਹ ਥੱਲੇ ਕਹਿਣਗੇ, ਉਹ ਪਹਿਲਾਂ ਆਪਣੇ ਪਿਓ ਨੂੰ ਤਾਂ ਪੁੱਛ ਲੈਂਦਾ, ਪਹਿਲਾਂ ਫਲਾਣੇ ਨੂੰ ਤਾਂ ਕਰ ਲੈਂਦਾ। ਯਾਰ ਕੀ ਤੁਸੀਂ ਬਦਤਮੀਜ਼ੀਆਂ ਕਰਦੇ ਆ?
ਜੀ।
ਉਹ ਬੱਚਾ ਤੁਹਾਨੂੰ ਚੰਗੀ ਗੱਲ ਕਰ ਰਿਹਾ, ਉਹਦਾ ਪਿਓ ਪਤਾ ਨਹੀਂ ਕਿੰਨਾ ਕੁ ਚੰਗਾ ਹੋਣਾ, ਠੀਕ ਹੈ ਨਾ।
ਹੂੰ। ਜੀ।
ਅਸੀਂ ਜਿਹੜੀਆਂ ਗੱਲਾਂ ਉਹ ਸੁਣ ਲਈਏ ਨਾ, ਉਹਦੀ ਸ਼ਾਬਾਸ਼ ਦੇਣੀ ਚਾਹੀਦੀ ਹੈ ਕਿ ਠੀਕ ਹੈ, ਉਹਨੇ ਆਪਣੀ ਮੱਤ ਦੇ ਅਨੁਸਾਰ ਬਹੁਤ ਚੰਗੀ ਗੱਲ ਕੀਤੀ ਹੈ।
ਹੂੰ। ਬਿਲਕੁਲ।
ਤੁਸੀਂ ਹੁਣ, ਔਰ ਇੱਕ ਗੱਲ ਉਹਦੇ ਕਹਿਣ ਦੇ ਨਾਲ ਸਾਰੀ ਦੁਨੀਆ ਨੇ ਸੁਧਰ ਵੀ ਨਹੀਂ ਜਾਣਾ, ਪਰ ਜਿਨ੍ਹਾਂ ਨੇ ਨਹੀਂ ਸੁਧਰਨਾ ਉਹੀ ਟੀਕਾ ਟਿੱਪਣੀਆਂ ਕਰਦੇ।
ਹੂੰ। ਬਿਲਕੁਲ।
ਹੁਣ ਇੱਥੇ ਇੱਕ ਨਿੱਕੀ ਜਿਹੀ ਗੱਲ ਆ, ਜਿਹਨੇ ਸ਼ਰਾਬ ਪੀਣੀ ਆ, ਠੀਕ ਹੈ ਜੀ, ਉਹਨੇ 100 ਬਹਾਨੇ ਲੱਭਣੇ।
ਹੂੰ।
ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਟੈਨਸ਼ਨਾਂ ਬਹੁਤ ਆ, ਮੈਨੂੰ ਥਕਾਵਟ ਹੋ ਜਾਂਦੀ ਆ, ਮੈਂ ਮਰ ਜਾਊਂਗਾ, ਮੇਰਾ ਇੱਦਾਂ ਹੋ ਗਿਆ, ਮੇਰੇ ਅੰਗ ਪੈਰ ਟੁੱਟਦੇ।
ਮੈਨੂੰ ਟੈਨਸ਼ਨਾਂ ਬਹੁਤ ਨੇ।
ਉਹਨੇ ਬਹਾਨੇ ਲੱਭਣੇ 100।
ਜੀ।
ਜਿਹਨੇ ਨਹੀਂ ਪੀਣੀ, ਉਹ ਠੇਕੇ ਦੇ ਮੂਹਰੇ ਕੁਰਸੀ ਡਾਹ ਕੇ ਵੀ ਬਹਿ ਜਾਵੇ, ਉਹਨੇ ਪੀਣੀ ਨਹੀਂ।
ਨਹੀਂ ਪੀਣੀ, ਬਿਲਕੁਲ ਸਹੀ ਕਿਹਾ ਜੀ।
ਠੀਕ ਹੈ ਜੀ। ਇਸੇ ਤਰ੍ਹਾਂ ਹੀ ਫੇਸਬੁੱਕ 'ਤੇ ਜਿਹਨੇ ਤਾਂ ਚੰਗੇ ਕਮੈਂਟ ਕਰਨੇ ਆ, ਉਹਨੇ ਕਰਨੇ ਆ, ਭਾਵੇਂ ਜਿਹਦੀ ਮਰਜ਼ੀ ਹੋਵੇ।
ਹੂੰ।
ਅਤੇ ਜਿਹੜਾ ਬੰਦਾ ਮਾੜੇ ਕਮੈਂਟ ਕਰਨ ਵਾਲਾ ਆ, ਉਹਨੇ ਹਮੇਸ਼ਾ ਮਾੜੇ ਹੀ ਕਰਨੇ, ਭਾਵੇਂ ਤੁਸੀਂ ਜਿੰਨੀ ਮਰਜ਼ੀ ਚੰਗੀ ਗੱਲ ਕਰ ਲਓ।
ਹੂੰ। ਜੀ।
ਸਾਡੀ ਵੀ ਇਹ ਦੇਖ ਲਿਓ ਵੀਡੀਓ, ਇਸ ਵੀਡੀਓ ਦੇ ਥੱਲੇ ਸਾਨੂੰ ਵੀ ਕਈਆਂ ਨੇ ਬਹੁਤ ਵੱਡੇ ਵੱਡੇ ਵਿਦਵਾਨ ਕਹਿਣਾ, ਸਾਨੂੰ ਵੀ ਬਹੁਤ ਕੁਝ ਕਹਿਣਾ।
ਬਿਲਕੁਲ। ਜੀ।
ਅਸੀਂ ਵਿਦਵਾਨ ਨਹੀਂ ਹੈਗੇ।
ਹੂੰ।
ਮੈਂ ਪਹਿਲਾਂ ਹੀ ਕਿਹਾ ਸੀ ਕਿ ਨਾ ਅਸੀਂ ਕੋਈ ਫਿਲਾਸਫਰ ਹੈ, ਨਾ ਅਸੀਂ ਕੋਈ PhD ਕੀਤੀ ਹੋਈ ਆ, ਨਾ ਅਸੀਂ ਤਾਂ ਜੋ ਸਾਡੇ ਸਮਾਜ ਵਿੱਚ ਗੱਲਾਂ ਵਾਪਰ ਰਹੀਆਂ, ਕਿਸੇ ਨੂੰ ਤਾਂ ਬਖਸ਼ ਦਿਓ।
ਜੀ। ਹੂੰ।
ਕਿਸੇ ਦੀ ਕੁੜੀ ਨੇ ਚੁੰਨੀ ਲਈ, ਕਿਸੇ ਦੀ ਕੁੜੀ ਨੇ ਚੁੰਨੀ ਲੈ ਲਈ, ਕਿਸੇ ਦੀ ਕੁੜੀ ਨੇ ਪੈਂਟ ਪਾ ਲਈ, ਕਿਸੇ ਦੀ ਕੁੜੀ ਨੇ ਉਹ ਸਲਵਾਰ ਕਮੀਜ਼ ਪਾ ਲਈ, ਕਿਸੇ ਦੀ ਕੁੜੀ ਨੇ ਕੋਈ ਫੈਸ਼ਨ ਕਰ। ਯਾਰ ਅਸੀਂ ਦੇਖਦੇ ਹੀ ਸਿਰਫ ਇਹੋ ਕੁਝ ਆ। ਠੀਕ ਹੈ, ਜਿੱਥੇ ਜਿਹਦੀ ਗਲਤੀ ਹੈਗੀ ਉਹਨੂੰ ਦੱਸੋ, ਉਹਨੂੰ ਸਮਝਾਓ, ਪਰ ਟਾਰਗੇਟ ਨਾ ਕਰੋ, ਗਾਲਾਂ ਨਾ ਕੱਢੋ।
ਹੂੰ। ਗਾਲਾਂ ਨਾ ਕੱਢੋ, ਸਭ ਤੋਂ ਵੱਡੀ ਗੱਲ।
ਦੇਖੋ, ਇਹ ਅਸੀਂ ਤਾਂ ਲੋਕ ਇਹ ਕਹਿੰਦੇ ਆ ਕਿ ਅਸੀਂ ਥੋੜ੍ਹਾ ਜਿਹਾ ਸਿੱਖੀਏ, ਅਸੀਂ ਕਿਸੇ ਨੂੰ ਵੀ ਪਿਆਰ ਦੇ ਨਾਲ, ਪਿਆਰ ਨਾਲ ਸਮਝਾਈਏ ਤਾਂ ਸਾਡੇ ਕੋਲ ਸਭ ਕੁਝ ਸੁਧਰ ਸਕਦਾ।
ਹੂੰ। ਜੀ।
ਜੇਕਰ ਅਸੀਂ ਕਹੋਗੇ ਡੰਡੇ ਨਾਲ, ਤੁਸੀਂ ਆਪਣੇ ਨਿਆਣੇ ਤੇ ਚਪੇੜ ਮਾਰ ਕੇ ਕਹੋ ਆਹ ਸੌਦਾ ਲਿਆ ਦੇ, ਮੈਂ ਕਹਾਂ ਜੀ ਉਹ ਤਾਂ ਨਿਆਣਾ ਉੱਥੇ ਹੀ ਲੜ ਜੂਗਾ।
ਕਦੇ ਵੀ ਨਹੀਂ ਜਾਊਗਾ। ਜੀ। ਜੀ।
ਤੁਸੀਂ ਉਹਨੂੰ ਰੋਂਦੇ ਪਏ ਨੂੰ ਪਿਆਰ ਦੇ ਨਾਲ ਕਹੋਗੇ, ਪੁੱਤ ਆਹ ਲੈ ਫੜ 5 ਰੁਪਈਏ ਤੂੰ ਲੈ ਲਈ, 5 ਰੁਪਈਏ ਦਾ ਸਮਾਨ ਲਿਆ ਦੇ, ਉਹ ਦੌੜ ਜੂਗਾ, ਉਸ ਵੇਲੇ ਚੱਪਲਾਂ ਨਹੀਂ ਪਾਊਗਾ।
ਹੂੰ। ਜੀ, ਬਿਲਕੁਲ ਸਹੀ ਕਿਹਾ ਜੀ।
ਸੋ ਸਾਨੂੰ ਭਾਈ ਹੱਥ ਜੋੜ ਕੇ ਬੇਨਤੀ ਹੈ, ਚਾਹੇ ਕੋਈ ਕੁਰਾਹੇ ਪਿਆ, ਹੁਣ ਤੁਸੀਂ ਕੋਈ ਬੰਦਾ ਨਸ਼ਾ ਕਰਦਾ, ਉਹਨੂੰ ਤੁਸੀਂ ਵਾਰ-ਵਾਰ ਨਸ਼ੇੜੀ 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 ਕਹੀ ਜਾਓਗੇ, ਉਹ ਬੰਦਾ ਕਦੇ ਦੇਸ਼ ਦੀ ਮੁੱਖ ਧਾਰਾ ਦੇ ਨਾਲ ਜੁੜੂਗਾ ਨਹੀਂ।
ਹੂੰ। ਹੂੰ। ਹੂੰ, ਨਾ ਠੀਕ ਆ, ਮੈਂ ਨਸ਼ੇੜੀ ਹੀ ਸਹੀ।
ਉਹਦੇ ਵਿੱਚ ਨੁਕਸ ਕੱਢਣ ਵਾਲਿਓ, ਪਹਿਲਾਂ ਸਮਾਜ ਦਾ ਤਾਂ ਨੁਕਸ ਕੱਢ ਲਓ।
ਹੂੰ। ਜੀ।
ਸਮਾਜ ਦੇ ਵਿੱਚ ਵੀ ਲੱਖਾਂ ਨੁਕਸ ਆ, ਉਹਨੂੰ ਵੀ ਦੂਰ ਕਰ ਲਈਏ। ਹੁਣ ਕਹਿੰਦੇ ਹੈ ਕਿ ਇੱਕ ਬੜਾ ਸੋਹਣਾ ਸ਼ੇਅਰ ਹੈ, ਤੁਹਾਨੂੰ ਮੈਂ ਸੁਣਾਵਾਂ। ਉਹ ਕਹਿੰਦਾ, ਚੰਦ ਦੇ ਦਾਗ ਦੀ ਸੋਚਾਂਗੇ, ਪਹਿਲਾਂ ਧਰਤੀ ਦੇ ਚਿੱਬ ਕਢਾ ਲਈਏ।
ਹੂੰ।
ਚੰਨ ਦੇ ਦਾਗ ਦੀ ਸੋਚਾਂਗੇ, ਪਹਿਲਾਂ ਧਰਤੀ ਦੇ ਚਿੱਬ ਕਢਾ ਲਈਏ। ਜ਼ੁਲਫਾਂ ਦਾ ਜ਼ਿਕਰ ਵੀ ਛੇੜਾਂਗੇ, ਰੋਜ਼ੀ ਦਾ ਫਿਕਰ ਮੁਕਾ ਲਈਏ।
ਜੀ।
ਫਿਕਰ ਸਾਡੇ ਹੋਰ ਵੀ ਬਹੁਤ ਆ, ਪਹਿਲਾਂ ਉਹਨਾਂ ਨੂੰ ਮੁਕਾ ਲਈਏ।
ਬਿਲਕੁਲ।
ਇਹ ਜਿਹੜੀਆਂ ਗੱਲਾਂ ਬਾਤਾਂ ਅਸੀਂ ਫੇਸਬੁੱਕ 'ਤੇ ਕਰਦੇ ਹਾਂ, ਉੱਥੇ ਆਪਾਂ ਆਪੋ ਆਪਣਾ ਐਵੇਂ ਇੱਕ ਹੁੰਦੀ ਟੀਕਾ ਟਿੱਪਣੀ, ਇਹ ਟੀਕਾ ਲਾਉਣ ਵਾਲੇ ਲੋਕ ਆ।
ਹੂੰ। ਜੀ।
ਟੀਕਾ ਨਾ ਲਾਓ, ਟਿੱਪਣੀਆਂ ਜ਼ਰੂਰ ਕਰੋ
ਬਿਲਕੁਲ ਜੋਗੀ ਜੀ, ਫੇਸਬੁੱਕ ਨੂੰ ਕਲੇਸ਼ ਬੁੱਕ ਜਿਹੜਾ ਉਹ ਬਣਾ ਲਿਆ ਤਾਂ ਸੋ ਫੇਸਬੁੱਕ ਨੂੰ ਫੇਸਬੁੱਕ ਹੀ ਰਹਿਣ ਦਿਓ, ਕਲੇਸ਼ ਬੁੱਕ ਨਾ ਬਣਾਓ ਤੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕਰੋ, ਪਰ ਚੰਗੇ, ਮਾੜੇ ਨਹੀਂ, ਕਿਸੇ ਬਾਰੇ ਮਾੜਾ ਨਾ ਬੋਲੋ।
ਜੀ। ਹਾਂ, ਨਾ ਬਣਾਓ ਚੰਗੇ, ਬਿਲਕੁਲ ਜੀ।
ਜੀ ਜੋਗੀ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਮੁੜ ਤੋਂ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.